ਫਿਲੌਰ ਦੇ ਨਜ਼ਦੀਕੀ ਪਿੰਡ ਨੰਗਲ ਵਿਖੇ ਬੀਤੀ ਦਿਨ ਹੀ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੇ ਲੱਗੇ ਹੋਏ ਬੁੱਤ ਦੇ ਨਾਲ ਸ਼ਰਾਰਤੀ ਅਨਸਰਾਂ ਵੱਲੋਂ ਇੱਕ ਘਟਨਾ ਨੂੰ ਅੰਜਾਮ ਦਿੱਤਾ ਗਿਆ ਸੀ, ਜਿਸ ਦੇ ਚੱਲਦੇ ਸਾਬਕਾ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਵੀ ਪਿੰਡ ਨੰਗਲ ਵਿਖੇ ਪੁੱਜੇ ਅਤੇ ਬਾਬਾ ਸਾਹਿਬ ਨੂੰ ਯਾਦ ਕੀਤਾ ਅਤੇ ਸ਼ਰਧਾ ਦੇ ਫੁੱਲ ਅਰਪਣ ਕੀਤੇ। ਇਸ ਮੌਕੇ ਉਹਨਾਂ ਨੇ ਬੋਲਦੇ ਹੋਏ ਕਿਹਾ ਕਿ ਜੋ ਵਿਦੇਸ਼ ਵਿੱਚ ਬੈਠਾ ਗੁਰਪਤਵੰਤ ਸਿੰਘ ਪੰਨੂ ਇਹੋ ਜਿਹੀਆਂ ਕੋਝੀਆਂ ਹਰਕਤਾਂ ਨੂੰ ਅੰਜਾਮ ਦਿੰਦਾ ਆ ਰਿਹਾ ਹੈ। ਹੋਰ ਕੀ ਕਿਹਾ, ਆਓ ਸੁਣੋ।
ਦੇਖੋ, ਭਾਰਤ ਰਤਨ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਜੋ ਸੰਵਿਧਾਨ ਦੇ ਨਿਰਮਾਤਾ ਨੇ, ਉਹਨਾਂ ਦੇ ਬੁੱਤ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਪਹਿਲਾਂ ਵੀ ਇੱਕ ਵਾਰ ਇਸ ਇਲਾਕੇ 'ਚ ਹੋਈ ਸੀ, ਅੱਜ ਦੂਜੀ ਵਾਰ ਇਹ ਘਟਨਾ ਹੈ। ਇਹ ਜਾਣਬੁੱਝ ਕੇ ਜੋ ਖਾਲਿਸਤਾਨ ਦੇ ਨਾਂ ਤੇ ਉਹ ਲੋਕ ਜਿਹੜੇ ਜਿਹਨਾਂ ਨੂੰ ਨਾ ਖਾਲਿਸਤਾਨ ਦਾ ਪਤਾ ਨਾ ਦੇਸ਼ ਦੇ ਬਾਰੇ ਕੁਝ ਸੋਚਦੇ ਨੇ, ਉਹ ਦੇਸ਼ ਦੇ ਦੁਸ਼ਮਣ ਲੋਕਾਂ ਨੇ ਇਹ ਗੱਲ ਕਰ ਕਰ ਰਹੇ ਨੇ ਤਾਂ ਕਿ ਜੇ ਆਪਸ ਵਿੱਚ ਦੋ ਕਮਿਊਨਿਟੀ ਨੂੰ ਲੜਾ ਕੇ, ਸਿੱਖ ਅਤੇ ਦੂਜੇ ਡਾਕਟਰ ਅੰਬੇਦਕਰ ਸਾਹਿਬ ਦੇ ਪੈਰੋਕਾਰਾਂ ਨੂੰ ਲੜਾ ਕੇ ਦੇਸ਼ 'ਚ ਗੜਬੜ ਪੈਦਾ ਕਰਨਾ ਚਾਹੁੰਦੇ ਨੇ। ਪਰ ਮੈਂ ਲੋਕਾਂ ਨੂੰ ਅਪੀਲ ਕਰਾਂਗਾ, ਅਸੀਂ ਸ਼ਾਂਤੀ ਬਣਾ ਕੇ ਰੱਖੀਏ, ਆਪਸੀ ਭਾਈਚਾਰਾ ਬਣਾ ਕੇ ਰੱਖੀਏ। ਪਰ ਸਰਕਾਰ ਦੀ ਇਹ ਟੋਟਲ ਫੇਲਰ ਹੈ ਜਿਹੜੀ ਇਹ ਇਹਨਾਂ ਦੀ ਬੇਅਦਬੀ ਨੂੰ ਰੋਕ ਨਹੀਂ ਸਕੀ। ਇਹਨਾਂ ਤੇ ਸਖਤੀ ਕਰਨੀ ਚਾਹੀਦੀ ਹੈ ਔਰ ਜਿੱਥੇ ਵੀ ਕਿਤੇ ਇਹੋ ਜਿਹੀ ਘਟਨਾ ਹੁੰਦੀ ਹੈ, ਸਰਕਾਰ ਨੂੰ ਸਖਤ ਹੋ ਕੇ ਵੱਧ ਤੋਂ ਵੱਧ ਉਹ 'ਤੇ ਐਕਸ਼ਨ ਕਰਨਾ ਚਾਹੀਦਾ।
ਸਰ, ਇੱਥੇ ਕੋਈ ਸੈਂਟਰ ਗਵਰਨਮੈਂਟ ਦਾ ਵੀ ਅ, ਹੱਥ ਹੋਣਾ ਚਾਹੀਦਾ। ਇਦਾਂ ਦੇ ਜਿਹੜੇ ਅ, ਅ, ਜਿਹੜੇ ਮਾੜੀ ਸੋਚ ਵਾਲੇ ਬੰਦੇ ਹੈਗੇ ਆ, ਉਹਨਾਂ ਨੂੰ ਕਵਰਿੰਗ ਕਰਨ ਲਈ। ਜੇ ਪਤਵੰਤ ਸਿੰਘ ਪੰਨੂ ਬਾਹਰ ਬੈਠਾ ਹੈਗਾ ਤੇ ਸੈਂਟਰ ਗਵਰਨਮੈਂਟ ਵੀ ਉਹਨੂੰ ਕੁਛ ਨਾ ਕੁਛ ਪਨਿਸ਼ ਕਰ ਸਕਦੀ ਆ ਜਾਂ ਬਾਹਰਲੀ ਗਵਰਨਮੈਂਟ ਨਾਲ ਉਹਨੂੰ ਅ, ਤਾਲਮੇਲ ਕਰਕੇ ਉਹਨੂੰ ਲਿਆ ਸਕਦੀ ਆ। ਐਦਾਂ ਦਾ ਕੁਛ ਨਹੀਂ ਕਰ ਸਕਦੀ ਸੈਂਟਰ
ਇਹ ਇਹ ਪੂਰਨ ਤੌਰ ਤੇ ਸਰਕਾਰ ਉਹਨਾਂ ਨਾਲ ਗੱਲਬਾਤ ਕਰ ਰਹੀ ਹੈ, ਦਿੱਲੀ ਅ, ਜਿਹੜੀ ਅਮਰੀਕਾ ਦੀ ਗਵਰਨਮੈਂਟ ਨਾਲ, ਤੇ ਪ੍ਰੋਸੈਸ ਅਡਾਪਟ ਕਰਕੇ ਬਾਹਰ ਤੇ ਲਿਆ ਜਾ ਸਕਦਾ ਹੈ। ਉਹਦੇ ਲਈ ਪੂਰੀ ਗੱਲਬਾਤ ਚੱਲ ਰਹੀ ਹੈ। ਲੇਕਿਨ ਜਿਹੜੀ ਇੱਥੇ ਦੀ ਸਰਕਾਰ ਹੈ, ਪ੍ਰੋਟੈਕਟ ਤਾਂ ਉਹਨਾਂ ਨੇ ਕਰਨਾ ਜਿਹੜੀ ਮੌਕੇ ਦੀ ਸਰਕਾਰ ਪੰਜਾਬ ਦੀ ਹੈ, ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਕਹਿੰਦੇ ਅਸੀਂ ਬਹੁਤ ਵਧੀਆ ਕੰਮ ਕਰ ਰਹੇ ਹਾਂ, ਟੋਟਲ ਫੇਲਰ ਹੈ।
ਜੀ।
ਆਪਣੇ ਡਿਊਟੀ ਕਰਦੇ ਬਿਲਕੁਲ ਫੇਲ ਹੋਏ ਨੇ ਔਰ ਬੇਅਦਬੀ ਉਹਨਾਂ ਦੇ ਕਰਕੇ ਹੋ ਰਹੀ ਹੈ।
ਸਰ, ਜਿੱਦਾਂ ਹੋਰ ਵੀ ਪੰਜਾਬ ਵਿੱਚ ਬਹੁਤ ਜਗ੍ਹਾ ਬੁੱਤ ਲੱਗੇ ਹੈਗੇ ਬਾਬਾ ਸਾਹਿਬ ਦੇ, ਹੋਰ ਬਹੁਤ ਸਾਰੇ ਵਿਦਵਾਨਾਂ ਦੇ ਬੁੱਤ ਲੱਗੇ ਹੈਗੇ ਆ, ਕੀ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ? ਜੇ ਉਹਨਾਂ ਨੂੰ ਟਾਰਗੇਟ ਕਰਨ ਲੱਗ ਪਏ ਇਹ ਇਦਾਂ ਦੇ ਮਾੜੀ ਸੋਚਵਾਨ ਕਰਨ ਵਾਲੇ ਲੋਕ, ਫੇਰ ਫੇਰ ਕੀ ਹੋ ਗਿਆ ਸਰ?
ਦੇਖੋ, ਜਿਹੜਾ ਮਾੜਾ ਬੰਦਾ, ਗੰਦਾ ਬੰਦਾ, ਉਹ ਹਰ ਇੱਕ ਗੰਦਾ ਕੰਮ ਕਰ ਸਕਦਾ।
ਜੀ।
ਲੋਕਾਂ ਨੂੰ ਆਪਸ ਵਿੱਚ ਲੜਾਉਣ ਦੀ ਖਾਤਰ, ਲੋਕਾਂ ਨੂੰ ਆਪਸ ਵਿੱਚ ਨਫ਼ਰਤ ਪੈਦਾ ਕਰਨ ਦੀ ਖਾਤਰ ਕੁਝ ਵੀ ਕਰ ਸਕਦੇ ਨੇ। ਤੇ ਲੋਕਾਂ ਨੂੰ ਸੁਚੇਤ ਹੋਣਾ ਰਹਿਣਾ ਪਏਗਾ, ਆਪਸੀ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈ। ਪਰ ਸਰਕਾਰ ਨੂੰ ਆਪਣੀ ਡਿਊਟੀ ਪ੍ਰੋਪਰਲੀ ਕਰਨੀ ਚਾਹੀਦੀ ਹੈ ਤਾਂ ਕਿ ਇਹੋ ਜਿਹੀਆਂ ਘਟਨਾਵਾਂ ਦੁਬਾਰਾ ਨਾ ਹੋਣ। ਜਿਨ੍ਹਾਂ ਲੋਕਾਂ ਨੇ ਇਹ ਗੰਦਾ ਕੰਮ ਕੀਤਾ, ਉਹਨਾਂ ਨੂੰ ਪਹਿਚਾਣ ਕਰਨੀ ਪਏਗੀ, ਕਰਕੇ ਉਹਨਾਂ ਨੂੰ ਸਖਤ ਸਜ਼ਾਵਾਂ ਦੇਣੀਆਂ ਪੈਣਗੀਆਂ।
ਕਿਤੇ ਦੋ ਹਜ਼ਾਰ ਸਤਾਈ ਦਾ ਏਜੰਡਾ ਤਾਂ ਨਹੀਂ ਹੈਗਾ? ਦੋ ਹਜ਼ਾਰ ਸਤਾਈ ਵਿੱਚ ਜਿਹੜੀਆਂ ਵੋਟਾਂ ਹੋਣੀਆਂ, ਉਹਦੇ ਮੱਦੇਨਜ਼ਰ ਕੋਈ ਲੋਕਾਂ ਵਿੱਚ ਆਪਸੀ ਮਤਭੇਦ ਕਰਾਉਣ ਲਈ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਇਹੋ ਜਿਹੇ ਕੰਮਾਂ ਨਾਲ ਨਾ ਤਾਂ ਕੋਈ ਕਿਸੇ ਦੀ ਸਰਕਾਰ ਬਣਦੀ ਹੈ ਨਾ ਡਿੱਗਦੀ ਹੈ।
ਇਹ ਬਹੁਤ ਗੰਦੀ ਗੱਲ ਹੈ। ਇਹ ਦੇਸ਼ ਦੇ ਨੁਕਸਾਨਦੇਹ ਹੈ, ਪੰਜਾਬ ਦੇ ਨੁਕਸਾਨਦੇਹ ਹੈ। ਇਹ 'ਚ ਰਾਜਨੀਤੀ ਕਰਨੀ ਦਾ ਬਹੁਤ ਮਾੜੀ ਤੇ ਤੇ ਨਿੰਦਣਯੋਗ ਗੱਲ ਹੈ। ਇਸ ਘਟਨਾ ਦੀ ਸਾਰਿਆਂ ਨੂੰ ਅੱਜ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਨਿੰਦਿਆ ਕਰਨੀ ਚਾਹੀਦੀ।
ਠੀਕ ਹੈ ਸਰ, ਜਿੱਦਾਂ ਲੋਕਾਂ ਵਿੱਚ ਭਾਰੀ ਰੋਸ ਹੈਗਾ, ਵਾਰ-ਵਾਰ ਇੱਕੋ ਚੀਜ਼ ਨੂੰ ਥ੍ਰੈਟ ਕਰਦੇ ਹੈਗੇ ਆ, ਬਾਬਾ ਸਾਹਿਬ ਨੂੰ ਥ੍ਰੈਟ ਕਰਨ ਲੱਗੇ ਹੋਏ ਲੋਕ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ?
ਤੇ ਬਾਬਾ ਸਾਹਿਬ ਸਾਰੀ ਦੁਨੀਆ ਦੇ ਲੀਡਰ ਨੇਤਾ ਹੋਏ ਨੇ, ਜਿਨ੍ਹਾਂ ਐਡਾ ਵਧੀਆ ਸੰਵਿਧਾਨ ਲਿਖ ਕੇ ਦਿੱਤਾ ਜਿਹੜੇ ਦੁਨੀਆ 'ਚ ਕਿਤੇ ਮਿਸਾਲ ਨਹੀਂ ਮਿਲਦੀ। ਦੁਨੀਆ ਦੇ ਸਭ ਤੋਂ ਪੜ੍ਹੇ ਲਿਖੇ ਵਿਅਕਤੀ, ਸਭ ਤੋਂ ਅੱਛੇ ਨੇਤਾ, ਸਭ ਤੋਂ ਦਾਰਸ਼ਨਿਕ ਵਿਅਕਤੀ, ਉਹਨਾਂ ਨੂੰ ਕੋਈ ਛੋਟਾ ਨਹੀਂ ਕਰ ਸਕਦਾ। ਇਹੋ ਜਿਹੇ ਘਟੀਆ ਕੰਮ ਕਰਕੇ ਉਹ ਆਪਣੇ ਆਪ ਨੂੰ ਹੋਰ ਨੀਵਾਂ ਕਰਦੇ ਨੇ, ਆਪਣੀ ਔਕਾਤ ਦਿਖਾਉਂਦੇ ਨੇ।